ਇਹ ਹੁੰਦੀ ਪ੍ਰੈਕਟਿਸ।
ਹੈ।
ਹੂੰ। ਇਹ ਹਰ ਵਾਰੀ ਦੋ ਦਿੰਦੀ ਹੈ ਨਾ?
ਹੂੰ।
ਪਿਛਲੀ ਵਾਰ ਕੀ ਦਿੱਤਾ ਸੀ?
ਵੱਛਾ ਵੱਛੀ।
ਐ ਕੀ ਦੋਵੇਂ ਵੱਛੀਆਂ?
ਦੋਵੇਂ ਬੱਚੇ।
ਆ ਆ ਡੱਬੀ ਆ ਨਾ, ਉਹਦੇ ਕੱਲੇ ਚਾਰੇ ਪੈਰ ਚਿੱਟੇ ਆ।
ਪੈਰ ਚਿੱਟੇ ਆ, ਪੂਛ ਵੀ ਚਿੱਟੀ ਮੈਨੂੰ ਲੱਗਦਾ।
ਮੰਮਾ ਮੰਮਾ ਕਹਿੰਦੀ।
ਇੰਟਰਵਿਊ ਲਓ ਭਾਜੀ।
ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹੋਇਓ ਗਾ ਜੀ, ਇੱਧਰ ਹੋ ਜਾਓ ਜੀ।
ਵਧਾਈਆਂ ਹੀ ਦੇ ਸਕਦੇ ਆ ਹੋਰ ਤਾਂ ਕੀ ਦੇ।
ਦੋ ਦੋ ਬੱਚੇ ਆਏ ਜੀ, ਵੇਖੋ। ਨਵੀਂ ਚੀਜ਼ ਦੇਖਣ ਨੂੰ ਮਿਲੀ ਕੁਝ ਦਾ ਕਰਦੇ ਬੰਦੇ।
ਵੇਖੀ ਤਾਂ ਜਾਂਦਾ।
ਕਿਵੇਂ ਫਿਰ?
ਸੋਹਣੇ ਆ।
ਜਮਾਂ ਤੇਰੇ ਵਰਗੇ। ਇਹ ਵੀ ਪਾਈ।
ਨਹੀਂ, ਆਪਾਂ ਆਵਾਜ਼ ਥੋੜੀ ਨਾ ਕੱਟਣੀ ਹੈ।
ਬਹਿ ਗਿਆ।
ਵੇਖਣ ਦਿਆ ਵੀ ਕੀ ਬਣ ਕੀ ਗਿਆ ਹੈ ਨਾ।
ਹੈਂ?
ਅੱਗ ਸੇਕਦਾ ਪਿਆ।
ਨਹੀਂ, ਇਹਦੇ ਕਰਕੇ ਮੈਨੂੰ ਬੁਲਾਇਆ।
ਤੇ ਹੋਰ ਮਾ- ਮਾੜੀ ਮੋਟੀ ਗੱਲ ਆ, ਦੱਸ ਯਾਰ।
ਕੰਨੇ ਨੇ ਕਿਹਾ ਸੀ, ਮੈਂ ਕਿਹਾ ਸੀ।
ਸਹੀ ਗੱਲ ਆ ਯਾਰ, ਹਨਾ।
ਤੂੰ
ਵੇਖੇ ਕਦੇ ਆਏ ਦੋ ਬੱਚੇ ਹੁਣੇ?
ਹੁਣ ਸਹੀ ਆ।
ਦੋ ਬ- ਦਸ ਘੰਟਾ ਹੋ ਗਿਆ।
ਹਾਂ, ਕਿਉਂ?
ਕਿੱਥੇ ਵੇਖੇ ਦੱਸ ਹੁਣ?
ਲੈ, ਗਰਲਾਲ ਗਰਲਾਲ ਘਰੇ ਵੇਖੇ ਸੀ।
ਲੈ।
ਨਹੀਂ, ਮੈਂ ਤਾਂ ਆਪ ਪਹਿਲੀ ਵਾਰੀ ਆਇਆ ਹੋਇਆ ਸਿਸਟਮ ਜਿਹਾ। ਨਹੀਂ, ਹਾਂ, ਪਿਛਲੀ ਵਾਰੀ ਚੱਲ ਮੈਂ ਵੇਖਿਆ ਸੀ, ਪਰ ਸੁਣਦੀ ਨਹੀਂ ਵੇਖੀ ਮੈਂ ਪਹਿਲੀ ਵਾਰੀ।
ਡਾਕਟਰ ਨੇ ਨਹੀਂ ਦੱਸਿਆ ਦੋ ਆ?
ਐਤਕੀ ਮੈਂ ਆਪ ਸੋਈ ਆ।
ਡਾਕਟਰ ਨੇ ਕਿਹਾ ਸੀ, ਡਾਕਟਰਾਂ ਦਾ ਹਰ ਵਾਰੀ ਦੋ ਦਿਆ ਕਰੂਗੀ।
ਡਾਕਟਰ ਨੇ
ਫਿਰ ਬਈ ਕੋਈ ਇਹ ਬੱਚਾ ਦੰਦੀਆਂ ਦਾ ਨਾ ਵੀ ਚੱਕਰ ਹੁੰਦਾ, ਬੱਚਿਆਂ ਦੰਦੀਆਂ ਦੋ
ਸੱਚੀ?
ਉਹੀ ਟਿਊਬਾਂ ਹੁੰਦੀਆਂ ਅੰਦਰ ਦੋ।
ਹੁੰਦੀਆਂ ਹੁਣ। ਫਿਰ ਉਹਨੂੰ ਆ ਤਾਂ ਹੀ ਉਹਨੇ ਕਿਹਾ ਹੋਣਾ ਵੀ।
ਕਦੇ ਕਦੇ ਸਹੀ ਆ।
ਘੰਟਾ ਡੇਢ ਘੰਟਾ ਹੋ ਗਿਆ।
ਹੋ ਗਿਆ ਘੰਟਾ ਕੁ। ਫਿਰ ਅਸੀਂ ਕਿਹਾ ਅਸੀਂ ਕਿਹਾ ਵੀਰੇ ਨੂੰ ਦੱਸ ਦਈਏ।
ਮੈਂ ਕਿਹਾ ਕਰ ਲਾਂ ਮੈਂ ਤਾਂ ਕੰਮ।
ਚਾਚਾ ਨੂੰ, ਚਾਚੇ ਨੂੰ,
ਚਾਚਾ ਸਾ ਚਾਚਾ ਜੀ।
ਹੈ ਕਿ ਲਾਲ, ਮੈਂ ਹੁਣ ਕਰਾਂ ਕੰਮ?
ਚਾਚੇ ਨੂੰ, ਚਾਚਾ ਜੀ ਨੂੰ ਦੱਸ ਦੀ ਹਨਾ।
ਉੱਤੇ ਲ- ਲੀਰਾਂ ਪਈਆਂ ਸੀ, ਹੱਥ ਹਿੱਲਾ ਬਾਹਰਲੇ ਪਾਸੇ ਪਾਥੀਆਂ ਪਈਆਂ।
ਨਹੀਂ, ਮੈਂ ਹੁਣ ਕੀ ਕਰਾਂ, ਬਾਹਰ ਬੈਠਾ ਨਾ ਮੈਂ।
ਹਾਂ।
ਜੇ ਮੈਂ ਸਾਰੀ ਰਾਤ ਅੱਜ ਜਾਗਦਾ ਰਿਹਾ, ਫਿਰ ਸਵੇਰੇ ਸਕੂਲੇ ਨਹੀਂ ਜਾਇਆ ਜਾਣਾ।
ਨਹੀਂ ਪਾਪਾ, ਨਹੀਂ ਪਾਪਾ, ਧੋਣੀ ਮਰੋੜੀ ਜਾਂਦੀ ਹੈ। ਆ ਦੋ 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 ਬੱਚੀਆਂ ਉਧਰ ਦੀ ਹੋ ਜਾ, ਇੱਧਰ ਕਰ ਗਿਆ। ਹੁੰਦੀ ਹੁਣ।
ਇਹ ਉਹ ਆ ਨਾ ਥੋੜੀ ਫੁਰਤੀਲੀ ਜੀ ਆ ਇਹ।
ਕਿਹੜੀ ਆ ਡੱਬੀ?
ਹਾਂ।
ਹੂੰ। ਉਹ ਤਾਂ ਸੁਸਤੀ ਆ।
ਆ ਪਹਿਲਾਂ ਹੀ ਆ, ਬਾਅਦ ਚ ਹੀ।
ਵੀਹ ਤਰੀਕ ਨੂੰ ਸੂਈ ਆ, ਦਾ ਤਿੰਨ ਦਿਨ ਹੀ, ਚਾਰ ਦਿਨ ਰਹਿ ਗਏ ਸੀ ਨੌ ਮਹੀਨੇ ਪੂਰੇ ਹੋਣ ਚ। ਅਸੀਂ ਨੇ ਵੱਛਾ ਦਊਗੀ।
ਪੀਲੀ ਵਰਗੀ।
ਵੱਛਾ ਤੇ ਵੱਛੀ। ਮੈਂ ਕਿਹਾ ਇੰਨੇ ਦਿਨ ਇਹ ਵੱਛੀਆਂ।
ਇਹ ਇਹ ਕੀ ਆ? ਦੋਵੇਂ?
ਦੋਵੇਂ ਬੱਚੀਆਂ।
ਹੂੰ।
ਇਹ ਵੀ ਆਂਦੀ ਯਾਰ ਕੰਮ ਹੋਰ ਹੁੰਦਾ ਲੱਗਦਾ ਹੈ। ਆ ਆ ਹੱਥ ਦੂਜੇ ਮੇਰੇ ਆ।
ਕੌਲੀ ਵਿਖਾ ਇੱਧਰ।
ਵਧਾਈਆਂ ਗਰਲਾਲ ਤੈਨੂੰ ਵਧਾਈਆਂ ਵੇ।
ਵਧਾਈਆਂ ਜੀ।
ਦੋ ਦੋ ਬਲੂ ਦੋ ਦੋ
ਦੋ ਦੋ ਕੀ? ਦੋ ਦੋ ਬੱਚੀਆਂ ਦੀਆਂ ਵਧਾਈਆਂ ਗਰਲਾਲ।
ਦੋ ਦੋ ਬੱਚੀਆਂ ਦਾ, ਦੋ ਦੋ ਬੱਚੀਆਂ ਦਾ ਭਰਾ ਏ ਤੂੰ, ਵਧਾਈਆਂ।